ਮੈਂ ਕੀ ਕਹਿ ਸਕਦੀ ਹਾਂ, ਅੱਜ ਇੰਨਾ ਹਰਸ਼ੋੱਲਾਸ ਦਾ ਦਿਨ ਹੈ ਔਰ ਸਾਡਾ ਸੁਪਨਾ ਪੂਰਾ ਹੋਇਆ ਔਰ ਉਸ ਸੁਪਨੇ ਵਾਸਤੇ ਅਸੀਂ ਪੂਰੀ ਤਰ੍ਹਾਂ ਹਰਸ਼ਿਤ ਹਾਂ ਔਰ ਚਾਹੁੰਦੇ ਹਾਂ ਕਿ ਅੱਜ ਦਾ ਦਿਨ ਇਸ ਤਰ੍ਹਾਂ ਬਣੇ, ਇਤਿਹਾਸਿਕ ਬਣ ਕੇ ਰਵੇ ਕਿ ਲੋਕਾਂ ਨੂੰ ਯਾਦ ਰਹੇ ਕਿ 22 ਜਨਵਰੀ ਨੂੰ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਹ ਵਾਲਾ ਕੰਮ ਕੀਤਾ ਹੈ, ਜਿਹਦੇ ਨਾਲ ਅਸੀਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਸਾਡੀਆਂ ਪੀੜ੍ਹੀਆਂ ਨੇ ਆਪਣੀ ਬਲੀਦਾਨ ਦਿੱਤੇ ਆ। ਉਹਨਾਂ ਦੇ ਬਲੀਦਾਨ ਦੇ ਸਦਕਾ ਅੱਜ ਆਪਾਂ ਇੱਥੇ ਖੜੇ ਹਾਂ ਤੁਹਾਡੇ ਕੋਲ। ਔਰ ਮੈਂ ਸਾਰੇ ਬਟਾਲੇ ਨੂੰ ਔਰ ਵਿਨੈ ਜੀ ਨੂੰ ਇਸ ਬਾਤ ਦਾ ਵਧਾਈ ਦਿੰਦੀ ਹਾਂ ਕਿ ਅੱਜ ਅਸੀਂ ਇਸ ਕੰਮ 'ਚ ਕਾਮਯਾਬ ਰਹੇ ਹਾਂ। ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਇਹਦੇ ਵਾਸਤੇ ਤੇ ਮੈਨੂੰ ਲੱਗਦਾ ਸ਼ਬਦ ਹੀ ਨਹੀਂ ਰਹੇ ਇਸ ਵੇਲੇ, ਜਿਸ ਜਿਹਾ ਇਤਿਹਾਸਿਕ ਪਲ ਦੇ ਅਸੀਂ ਅੱਜ ਸਾਹਮਣੇ ਦੇਖਿਆ, ਲਾਈਵ ਜਿਹਨੂੰ ਦੇਖਿਆ, ਔਰ ਮੈਨੂੰ ਲੱਗਦਾ ਕਿ ਸਾਡੀ ਪੀੜ੍ਹੀ ਵਾਸਤੇ ਬੜੀ ਗਰਵ ਦੀ ਗੱਲ ਹੈ ਕਿ 500 ਸਾਲ ਦੇ ਇੱਕ ਸੰਘਰਸ਼ ਤੋਂ ਬਾਅਦ, 500 ਸਾਲ ਦੇ ਇੱਕ ਸੰਘਰਸ਼ ਤੋਂ ਬਾਅਦ ਸਾਡੀ ਕਈ ਪੀੜ੍ਹੀਆਂ ਨੇ ਇਹਦੇ ਵਾਸਤੇ ਬਲੀਦਾਨ ਦਿੱਤੇ, ਇਹਦੇ ਵਾਸਤੇ ਸੰਘਰਸ਼ ਕੀਤਾ। ਅੱਜ ਸਾਨੂੰ ਇਹ ਟਾਈਮ ਦੇਖਣ ਦਾ ਮੌਕਾ ਮਿਲਿਆ। ਅਸੀਂ ਉਹਨਾਂ